ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤਲਵੰਡੀ ਸਾਬੋ ਟਰੈਕਟਰ ਮੇਲਾ। ਦਿਖਾਉਣ ਲੱਗੇ ਜੀ ਤੁਹਾਨੂੰ ਅੱਜ ਟਰੈਕਟਰ ਨਵੇਂ ਨਵੇਂ ਲੈ ਕੇ ਆਏ ਆ। ਬਵੰਜਾ ਦਸ ਜੌਂਡੀਅਰ ਪ੍ਰੋ ਗੇਅਰ, ਦੋ ਹਜ਼ਾਰ ਇੱਕੀ ਮਾਡਲ ਹੈ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਰੇਟ ਹੈ। ਪੰਜਾਬ ਨੰਬਰ ਹੈ ਵੀਰੇ ਇਹ?
ਪੰਜਾਬ ਨੰਬਰ ਬਾਈ।
ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ। ਟਾਇਰ ਟੂਰ ਨਾਲ ਦੇ ਆ?
ਨਾਲ ਦੇ ਬਾਈ।
ਨਾਲ ਦੇ ਟਾਇਰ ਹੈਗੇ ਗੁੱਡੀਅਰ ਦੇ।
ਘੰਟੇ ਚੱਲੇ।
ਕਿੰਨੇ ਘੰਟੇ ਚੱਲੇ?
ਅੱਠ ਸੌ ਕੁਛ ਘੰਟੇ ਉੱਤੇ।
ਅੱਠ ਸੌ ਤੇ ਕੁਛ ਘੰਟੇ ਚੱਲਿਆ। ਗੇਅਰ ਪ੍ਰੋ, ਆਵਾਜ਼ ਬੂਝ ਚੈੱਕ ਕਰ ਲਓ ਟਰੈਕਟਰ ਦੀ। ਦੋ ਹਜ਼ਾਰ ਇੱਕੀ ਮਾਡਲ ਹੈ, ਨਾਲ ਦੇ ਟਾਇਰ ਸੋਲਾਂ ਨੌਂ ਅਠਾਈ ਦੇ, ਪ੍ਰੋ ਗੇਅਰ, ਕੰਡੀਸ਼ਨ ਚੈੱਕ ਕਰ ਲਓ। ਬਵੰਜਾ ਦਸ ਜੌਂਡੀਅਰ ਟਰੈਕਟਰ ਪੂਰਾ ਸਾਫ ਸੁਥਰਾ ਪਿਆ ਹੈਗਾ। ਬਾਈ ਨਾਲ ਮਿਲਾਵਾਂਗੇ ਤੁਹਾਨੂੰ, ਬਾਈ ਦਾ ਮੋਬਾਈਲ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ। ਦੋ ਹਜ਼ਾਰ ਇੱਕੀ ਮਾਡਲ ਹੈ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਹੈ, ਅੱਠ ਸੌ ਘੰਟਾ ਚੱਲਿਆ ਹੋਇਆ ਤੇ ਪੰਜਾਬ ਨੰਬਰ ਹੈ। ਕਿਸੇ ਵੀਰ ਨੇ ਲੈਣਾ ਹੋਇਆ, ਟੌਪ ਵਾਲਾ ਮਾਡਲ ਹੈ। ਇਸ ਤੋਂ ਵੀਰੇ ਇਹਦੇ ਬਾਰੇ ਦੱਸੀ ਕਰਾ, ਕਿੰਨੇ ਘੰਟੇ ਚੱਲਿਆ ਇਹ?
ਇਹ ਅੱਠ ਸੌ ਚਾਲੀ ਘੰਟੇ ਚੱਲੇ ਵੀਰੇ ਓਰੀਜਨਲ।
ਅੱਠ ਸੌ ਚਾਲੀ ਘੰਟੇ ਚੱਲਿਆ ਹੋਇਆ।
ਓਨਰ ਹੈ, ਪੀ ਬੀ ਬਾਈ ਨੰਬਰ ਹੈ, ਪੰਜਾਬ ਨੰਬਰ।
ਫਸਟ ਓਨਰ ਹੈ, ਪੀਬੀ ਬਾਈ ਨੰਬਰ ਹੈ ਤੇ ਟਾਇਰ ਟੂਰ ਨਾਲ ਦੇ ਆ।
ਨਾਲ ਦੇ ਟਾਇਰ ਟੂਰ ਵੀਰੇ, ਸਾਰਾ ਕੁਝ।
ਟਾਇਰ ਟੂਰ ਨਾਲ ਦੇ ਆ।
ਤੇ ਓਰੀਜਨਲ ਵੀਰੇ, ਕੱਲਾ ਬੰਪਰ ਨਹੀਂ ਛੱਡ ਕੇ।
ਸਾਰਾ ਓਰੀਜਨਲ ਹੈ। ਬਾਈ ਕਹਿੰਦਾ ਕੱਲਾ ਬੰਪਰ ਪੇਂਟ ਹੋਇਆਗਾ, ਬਾਕੀ ਸਾਰਾ ਓਰੀਜਨਲ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਨਿਊ ਹੋਲੈਂਡ ਪਚਵੰਜਾ ਸੌ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਅੱਸੀ ਪਚਾਸੀ ਪੈਸੇ ਟਾਇਰ ਹੈ ਟਰੈਕਟਰ ਦੇ।
ਇਹ ਵੀ ਫਸਟ ਓਨਰ ਹੀ ਹੈ ਵੀਰੇ, ਪੀਬੀ ਮਲੋਟ ਦਾ ਨੰਬਰ ਹੈ।
ਟਰੈਕਟਰ ਦੇ ਅੱਸੀ ਪਚਾਸੀ ਪੈਸੇ ਟਾਇਰ ਹੈ, ਸੋਲਾਂ ਵਾਲੇ ਟਾਇਰ ਹੈਗੇ, ਤਿੰਨ ਸਪੀਡ ਹੈ, ਪੀਬੀ ਤੀਹ ਨੰਬਰ ਹੈ ਮੁਕਤਸਰ ਸਾਹਿਬ ਦਾ, ਪੀਬੀ ਤੀਹ ਨੰਬਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਹੈ। ਛਤਰੀ ਛੁਤਰੀ ਡੈਕ ਡੁੱਕ ਲੱਗਿਆ ਹੋਇਆ, ਮੇਜਰ ਸਿੰਘ ਰੱਲੇ ਦਾ ਡੈਕ ਲੱਗਿਆ ਹੋਇਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ ਸੁਥਰਾ, ਤਿੰਨ ਸਪੀਡ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਸੋਲਾਂ ਨੌਂ ਅਠਾਈ ਦੇ ਪੋਲੋ ਦੇ ਟਾਇਰ ਹੈ, ਨੱਬੇ ਪੈਸੇ ਟਾਇਰ ਪਏ ਟਰੈਕਟਰ ਦੇ। ਟਰੈਕਟਰ ਪੂਰਾ ਸਾਫ ਸੁਥਰਾ ਹੈ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਪਚਵੰਜਾ ਐਚਪੀ, ਸਿਕੰਦਰ ਮਾਡਲ ਹੈ, ਐਚ ਡੀ ਐਮ ਸਿਕੰਦਰ ਮਾਡਲ ਹੈ।
ਤਿੰਨ ਸਪੀਡ ਹੈ।
ਤਿੰਨ ਸਪੀਡ ਹੈ, ਤਿੰਨ ਸਪੀਡ ਹੈ, ਸੱਤ ਸੌ ਪੰਜਾਹ ਸੋਨਾਲੀਕਾ ਤਿੰਨ ਸਪੀਡ। ਟਾਇਰਾਂ ਦੀ ਕੰਡੀਸ਼ਨ, ਚੇਂਜਰ ਗੇਅਰ ਵਾਲਾ ਹੈਗਾ। ਆਹ ਹੁੰਦਾ ਵੀਰੇ ਚੇਂਜਰ ਗੇਅਰ, ਅੱਗੇ ਪਿੱਛੇ ਕਰਨਾ ਇਸੇ ਤੋਂ ਹੋ ਜਾਂਦਾ ਉਸੇ ਗੇਅਰ ਦੇ ਵਿੱਚ। ਤੇ ਸੋਲਾਂ ਨੌਂ ਅਠਾਈ ਦੇ ਟਾਇਰ ਹੈ, ਟਾਇਰ ਹੈਗੇ ਜੀ ਨੱਬੇ ਪਚਾਨਵੇਂ ਪੈਸੇ। ਤਿੰਨ ਸਪੀਡ ਟੌਪ ਵਾਲਾ ਮਾਡਲ ਹੈ।
ਪੀਬੀ ਨੰਬਰ ਹੀ ਹੈ।
ਪੀਬੀ ਨੰਬਰ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਓਨਰ ਹੈ, ਪੰਜ ਲੱਖ ਤੇ ਸਤਾਨਵੇਂ ਹਜ਼ਾਰ ਰੁਪਈਆ ਰੇਟ ਹੈ।
ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ ਹੋਊ।
ਬਾਰਾਂ ਸਾਢੇ ਬਾਰਾਂ ਸੌ ਘੰਟਾ ਚੱਲਿਆ, ਦੋ ਹਜ਼ਾਰ ਵੀਹ model, Punjab number, first owner. Tractor ਦੀ ਕੰਡੀਸ਼ਨ ਪੂਰੀ ਸਾਫ਼ ਹੈ, ਤੁਸੀਂ ਚੈੱਕ ਕਰ ਹੀ ਲਈ ਹੋਣੀ ਹੈ ਵੀਡੀਓ ਦੇ ਵਿੱਚ। ਆ ਦੁਬਾਰੇ ਫਿਰ ਦਿਖਾਉਣ ਲੱਗੇ ਤੁਹਾਨੂੰ ਇੱਧਰਲੀ ਸਾਈਡ।
ਕੰਪਨੀ ਕੰਡੀਸ਼ਨ ਪਈ ਹੈ ਟਰੈਕਟਰ ਦੀ, ਸਾਰੇ ਸਟਿੱਕਰ ਸਟੁੱਕਰ ਨਾਲ ਦੇ ਹੈਗੇ। ਪਚਵੰਜਾ ਐਚ ਪੀ, ਥ੍ਰੀ ਸਪੀਡ, ਚੇਂਜਰ ਵਾਲਾ ਗੇਅਰ, ਟੌਪ ਵਾਲਾ ਮਾਡਲ ਹੈ, ਮੰਨ ਕੇ ਚੱਲੋ ਟੌਪ ਵਾਲਾ ਮਾਡਲ ਹੈ, ਇਹ ਦੋ ਹਜ਼ਾਰ ਵੀਹ ਮਾਡਲ। ਇਸ ਤੋਂ ਬਾਅਦ ਆ ਗਿਆ ਜੀ ਬਵੰਜਾ ਚਾਰ ਜੌਂਡੀਅਰ, ਪੰਜਾਬ ਨੰਬਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਰੇਟ ਹੈ। ਅਗਲੇ ਟਾਇਰ ਅੱਧੇ ਹੈਗੇ ਤੇ ਬੈਕ ਟਾਇਰ ਵੀ ਅੱਧੇ ਗਏ, ਬੀ ਕੇ ਟੀ ਦੇ ਅੱਧੇ ਕੁ ਟਾਇਰ ਬੈਕ ਟਾਇਰ ਹੈ।
ਟਰਬੋ ਵੀ ਇਹਦੇ ਟਰਬੋ ਲੱਗਿਆ,
ਕਿ ਵੀਰੇ
ਟਰਬੋ ਵੀ ਲੱਗਿਆ ਹੈਗਾ।
ਟਰਬੋ ਲੱਗਿਆ ਹੋਇਆ ਬਾਈ ਕਹਿੰਦਾ ਇਹ ਬਵੰਜਾ ਚਾਰ ਦੇ, ਪੰਜਾਬ ਨੰਬਰ ਹੈ, ਟਰਬੋ ਲੱਗੀ ਹੋਈ ਹੈ ਐਕਸਟਰਾ ਇਹ ਬਾਈ ਕਹਿੰਦਾ ਬਵੰਜਾ ਚਾਰ ਦੇ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਆਹ ਰੇਸ਼ ਰੂਸ਼ ਐਕਸਟਰਾ ਫਾਲਤੂ ਲਵਾਈ ਹੋਈ ਹੈ ਬਾਈ ਨੇ। ਵੈਸੇ ਜੌਂਡੀਅਰ ਤੋਂ ਹੀ ਚਲਾਉਣ 'ਚ ਬੈਠਣ ਦਾ ਵਧੀਆ ਹੁੰਦਾ ਹੈਗਾ, ਪਰ ਫਿਰ ਵੀ ਬਾਈ ਨੇ ਰੇਸ਼ ਰੂਸ਼ ਲਵਾਈ ਹੋਈ ਹੈ ਬਾਅਦ 'ਚ। ਤੇ ਟਰਬੋ ਲੱਗੀ ਹੋਈ ਹੈ ਟਰੈਕਟਰ ਦੇ,
ਨਹੀਂ ਨਹੀਂ, ਅਸੀਂ ਤਾਂ ਮੋਟਰ ਨਾਲ ਲਾਈ ਜਾਂਦੇ ਸੀ।
ਟਾਇਰ ਅੱਧੇ ਹੈਗੇ ਚੌਦਾਂ ਨੌ ਅਠਾਈ ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ।
ਪੰਦਰਾਂ ਨੂੰ ਲਵਾ ਦਿਆਂਗੇ।
ਤੇ ਹੁਣ ਬਾਈ ਨੂੰ ਮਿਲਾਉਣ ਲੱਗੇ ਆ ਤੁਹਾਨੂੰ, ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਿਓ। ਕਿਸੇ ਵੀਰ ਨੇ ਇਹ ਚਾਰਾਂ ਟਰੈਕਟਰਾਂ ਚੋਂ ਲੈਣਾ ਹੋਵੇ, ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਓ। ਹਾਂ ਬਾਈ ਹਰਦੀਪ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ, ਠੀਕ ਆ।
ਵਧੀਆ। ਇਹ ਚਾਰ ਟਰੈਕਟਰ ਹੀ ਲੈ ਕੇ ਆਏ ਅੱਜ, ਹੋਰ ਘਰੇ ਵੀ ਖੜੇ ਆ?
ਹਾਂਜੀ ਵੀਰੇ, ਚਾਰ ਟਰੈਕਟਰ ਹੈ ਖੜੇ ਆ ਵੀਰੇ, ਟਰੈਕਟਰ ਤਿਆਰ ਨਹੀਂ ਹੋਏ ਸੀਗੇ ਅਜੇ।
ਟਰੈਕਟਰ ਬਾਈ ਕੋਲੇ ਘਰੇ ਵੀ ਖੜੇ ਆ ਤੇ ਹਜੇ ਤਿਆਰ ਨਹੀਂ ਹੋਏ ਕਹਿੰਦਾ। ਤੇ ਬਾਈ ਮੋਬਾਈਲ ਨੰਬਰ ਦੱਸੀ ਆਪਣਾ।
ਮੈਂ ਜੀ ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ ਇਹ ਬਾਈ ਦਾ ਮੋਬਾਈਲ ਨੰਬਰ ਹੈ।
ਸਤਾਨਵੇਂ ਪੰਜ ਸੌ, ਪਿੰਡ ਕਾਲਜਰਾਣੀ, ਡਿਸਟ੍ਰਿਕਟ ਬਠਿੰਡਾ।
ਤੇ ਇਸ ਤੋਂ ਬਿਨਾਂ ਆਪਣੇ ਟਰੈਕਟਰ ਕਿੱਥੇ ਹੁੰਦੇ ਆ?
ਕੋਟਸ਼ਮੀਰ ਹੁੰਦੇ ਆ ਵੀਰੇ ਆਪਣੇ ਨੌਰੇ ਚ, ਕਮਾਨ ਟਰੈਕਟਰ ਦੇ ਨਾਂ ਦੇ ਨੌਰਾ ਹੈਗਾ, ਉੱਥੇ ਹੁੰਦੇ ਕਮਾਨ ਟਰੈਕਟਰ ਦੇ ਨਾਂ ਤੇ
ਕੋਟ ਸ਼ਮੀਰ ਬਾਈ ਦੇ ਟਰੈਕਟਰ ਖੜੇ ਹੁੰਦੇ ਆ। ਕੀ ਨਾਂ ਤੇ ਨੌਰਾ? ਘੁਮਾਣ ਟਰੈਕਟਰ ਦੇ ਨਾਂ ਤੇ ਸ਼ੋਰੂਮ ਬਣਿਆ ਹੋਇਆ ਉੱਥੇ ਬਾਂਗਾ ਦਾ, ਕੋਟ ਸ਼ਮੀਰ।
ਉੱਥੇ ਹੁੰਦੇ ਆ, ਉੱਥੇ ਟਰੈਕਟਰ ਹੋਰ ਵੀ ਹੁੰਦੇ ਹੈਗੇ।
ਕਿਸੇ ਵੀਰ ਨੇ ਬੁੱਧਵਾਰ ਤੋਂ ਬਿਨਾਂ ਲੈਣੇ ਹੋਣ, ਕੋਟ ਸ਼ਮੀਰ ਤੋਂ ਆ ਕੇ ਟਰੈਕਟਰ ਖਰੀਦ ਸਕਦੇ ਹੋ। ਬਾਈ ਕੋਲੇ ਟਰੈਕਟਰ ਬਹੁਤ ਸਾਫ਼ ਸੁਥਰੇ ਹੁੰਦੇ ਆ, ਪੰਜਾਬ ਨੰਬਰ ਹੁੰਦੇ ਆ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਨੋਟ ਕਰਾਤਾ, ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ।
ਜੇ ਕਿਸੇ ਵੀਰ ਨੇ ਲੈਣਾ ਹੋਵੇ ਟਰੈਕਟਰਾਂ ਬਾਰੇ, ਹੋਰ ਵੀ ਟਰੈਕਟਰ ਬਾਈ ਕੋਲੇ ਖੜੇ ਆ, ਜੇ ਕਿਸੇ ਨੇ ਲੈਣਾ ਹੋਵੇ ਬਾਈ ਨਾਲ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਮਿਲਾ ਰਹੇ ਹਾਂ ਤੁਹਾਨੂੰ ਜੀ ਬਲਜੀਤ ਸਿੰਘ ਨਾਲ। ਬਲਜੀਤ ਸਿੰਘ ਮੀਤੀ, ਪੰਜਾਬ ਨੰਬਰ, ਸੋਨਾਲੀਕਾ ਸੱਠ। ਫਰੰਟ ਟਾਇਰ ਨਵੇਂ ਹੈ, ਬੈਕ ਟਾਇਰ ਸੱਤਰ ਪਝੱਤਰ ਪੈਸੇ, ਸੋਲਾਂ ਨੌ ਅਠਾਈ ਦੇ, ਵੇਟ ਬੂਟ ਟਰੈਕਟਰ ਦੇ ਲੱਗੇ ਹੋਏ ਆ। ਬਲਜੀਤ, ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਚਾਰ ਮਾਡਲ ਹੈ, ਨੰਬਰ ਪੰਜਾਬ ਨੰਬਰ ਹੈ, ਪੀ ਬੀ ਉੱਨੀ ਨੰਬਰ ਹੈ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਬਾਈ ਹਜੇ ਕੱਪੜਾ ਕੁੱਪੜਾ ਮਾਰੀ ਜਾਂਦਾ, ਉਲਝਿਆ ਹੋਇਆ ਹੈਗਾ ਥੋੜਾ ਜਿਹਾ। ਟਰੈਕਟਰ ਵੀਡੀਓ 'ਚ ਹੀ ਦੇਖ ਲਓ ਤੁਸੀਂ, ਬਾਈ ਨਾਲ ਗੱਲਬਾਤ ਬਾਅਦ 'ਚ ਕਰਵਾਉਣੇ ਆ। ਇਸ ਤੋਂ ਬਾਅਦ ਆ ਗਿਆ ਬਾਈ ਕੋਲੇ ਅੱਠ ਸੌ ਪਚਵੰਜਾ ਸਵਰਾਜ। ਟਾਇਰ ਹੈਗੇ ਜੀ ਇਸਦੇ ਪੈਂਹਠ ਸੱਤਰ ਪੈਸੇ, ਫਰੰਟ ਟਾਇਰ ਅੱਸੀ ਨੱਬੇ ਪੈਸੇ। ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤਿਹੱਤਰ ਹਜ਼ਾਰ ਰੁਪਈਆ ਰੇਟ ਹੈ। ਪੰਜਾਬ ਨੰਬਰ ਹੈ ਇਹ ਵੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ I। Tyre ਹੈਗੇ ਜੀ ਸੱਤਰ ਪਝੱਤਰ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ, ਸੱਤਰ ਪਝੱਤਰ ਪੈਸੇ ਟਾਇਰ ਹੈ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਤੇ ਸਤਾਸੀ ਹਜ਼ਾਰ ਰੁਪਈਆ ਰੇਟ ਹੈ ਟਰੈਕਟਰ ਦਾ। ਡਬਲ ਡਿਸਟ੍ਰੀਬਿਊਟਰ, ਦੋ ਹਜ਼ਾਰ ਸੱਤ ਮਾਡਲ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਹੈ ਜੀ। ਟਰਾਲੀ ਵਾਲਾ, ਐਕਸਟਰਾ ਟਰਾਲੀ ਚੱਕਣ ਵਾਲਾ ਹੁੰਦਾ ਜਿਹੜਾ, ਡਬਲ ਡਿਸਟ੍ਰੀਬਿਊਟਰ ਤੇ ਸਿੰਪਲ ਸਟੀਅਰਿੰਗ, ਸਿੰਪਲ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਸਤਾਸੀ ਹਜ਼ਾਰ ਰੁਪਈਆ ਰੇਟ ਹੈ। ਇਸ ਤੋਂ ਬਾਅਦ ਫਿਰ ਬਾਈ ਕੋਲੇ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਨੌ ਮਾਡਲ ਹੈ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਕਰਲੋਸਕਰ ਇੰਜਣ ਹੈ, ਆ ਦੇਖ ਲਓ, ਕਰਲੋਸਕਰ ਇੰਜਣ ਹੈ। ਟਾਇਰ ਸੱਤਰ ਪਝੱਤਰ ਪੈਸੇ ਹੈ ਬੈਕ ਟਾਇਰ, ਅਗਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ। ਦੋ ਹਜ਼ਾਰ ਨੌ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਸ਼ੋਅ ਸ਼ੂ ਦਾ ਇੰਨਾ ਨਵਾਂ ਜਿੰਨਾ ਵੀ ਕਹਦੇ, ਪੂਰਾ ਸਾਫ਼ ਹੈ ਟਰੈਕਟਰ ਵੀਰੋ। ਰੰਗ ਪੇਂਟ ਦਾ ਪੂਰਾ ਓਰੀਜਨਲ ਹੀ ਲੱਗ ਰਿਹਾ ਮੈਨੂੰ ਤਾਂ, ਹੈ ਵੀ ਓਰੀਜਨਲ ਹੀ। ਸੱਤਰ ਪਝੱਤਰ ਪੈਸੇ ਟਾਇਰ ਹੈ। ਇਸ ਤੋਂ ਬਾਅਦ ਫਿਰ ਬਾਈ ਕੋਲੇ ਆ ਗਏ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਤੇ ਸਤਵੰਜਾ ਹਜ਼ਾਰ ਰੁਪਈਆ ਰੇਟ ਹੈ। ਫਰੰਟ ਟਾਇਰ ਜਮਾਂ ਨਵੇਂ ਹੈ, ਅਗਲੇ ਟਾਇਰ ਜਮਾਂ ਨਵੇਂ ਹੈ, ਬੈਕ ਟਾਇਰ ਹੈਗੇ ਸੱਤਰ ਕੁ ਪੈਸੇ। ਕੰਪਨੀ ਹੈਗੀ ਜੀ ਵਿਸ਼ਾਲ, ਵਿਸ਼ਾਲ ਕੰਪਨੀ ਦੇ ਸੱਤਰ ਕੁ ਪੈਸੇ ਟਾਇਰ ਹੈ ਬੈਕ ਟਾਇਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਤੇ ਸਤਵੰਜਾ ਹਜ਼ਾਰ ਰੁਪਈਆ ਰੇਟ ਹੈ। ਪੰਜਾਬ ਨੰਬਰ ਹੈ ਮਾਨਸਾ ਦਾ, ਪੀ ਬੀ ਇਕੱਤੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਵਨ ਸਟਾਰ, ਦੋ ਹਜ਼ਾਰ ਇੱਕ ਮਾਡਲ। ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਵੀਰੋ। ਹੁਣ ਇੱਕ ਗੱਲ ਮੇਰੀ ਹੋਰ ਸੁਣ ਲਓ, ਆਪਾਂ ਨੂੰ ਪਾਣੀ ਵਾਲਾ ਟੈਂਕਰ ਚਾਹੀਦਾ ਕਿਸੇ ਵੀਰ ਨੂੰ, ਕਿਸੇ ਵੀਰ ਨੇ ਵੇਚਣਾ ਹੋਵੇ, ਜਿਹੜਾ ਪੰਜ ਹਜ਼ਾਰ ਲੀਟਰ ਤੋਂ ਪਲੱਸ ਹੁੰਦਾ, ਜਿਹੜਾ ਪੰਜ ਛੇ ਹਜ਼ਾਰ ਲੀਟਰ ਦਾ ਹੁੰਦਾ ਹੈਗਾ, ਉਹ ਵੇਚਣਾ ਹੋਵੇ ਕਿਸੇ ਵੀਰ ਨੇ ਤਾਂ ਕੋਈ ਆਪਣੇ ਕੋਲੇ ਗਾਹਕ ਹੈਗਾ ਗਾ, ਫੋਟੋਆਂ ਪਾ ਦਿਓ ਆਪਣੇ ਨੰਬਰ ਤੇ ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ।